ਲਹਿੰਦੇ ਪੰਜਾਬ ਦੀ ਗੱਲ ਕਰੀਏ ਤਾਂ ਬਹੁਤ ਹੀ ਮਾੜਾ ਹਾਲ ਪੰਜਾਬੀ ਦਾ ਇੱਧਰ ਵੀ, ਜਾਂ ਬੋਲਣਾ ਤਾਂ ਇੱਥੇ ਬੜਾ ਉਹ ਸ਼ਰਮ ਮਹਿਸੂਸ ਕੀਤੀ ਜਾਂਦੀ, ਜੇ ਅਸੀਂ ਪੰਜਾਬੀ ਬੋਲਾਂਗੇ ਤਾਂ ਅਸੀਂ ਜਾਹਿਲ ਲੱਗਾਂਗੇ, ਅਨਪੜ੍ਹ। ਮੈਂ ਜਦ ਪੰਜਾਬੀ ਪੜ੍ਹੀ, ਮੈਨੂੰ ਇੰਨੀ ਸੋ- ਉਹਦੇ ਅੱਖਰ ਹੀ ਇੰਨੇ ਸੋਹਣੇ ਲੱਗੇ ਪੜ੍ਹਨ 'ਚ, ਲਿਖਣ 'ਚ ਮੈਨੂੰ, ਤੇ ਮੈਂ ਉਹਨੂੰ ਪੜ੍ਹਿਆ।
ਚਾਚਾ ਜੀ ਨੇ ਕਿਤੇ ਦੇਖ ਲਿਆ ਤੁਸੀਂ ਕਿਤਾਬ ਪੜ੍ਹ ਰਹੇ ਸੀ, ਉਹ ਕਹਿੰਦੇ ਵੀ ਇਹ ਤਾਂ ਇਹ ਕੀ ਹੈ?
ਮੈਂ ਬੈਠੀ, ਅਚਾਨਕ ਤੇ ਉਹ ਆਏ, ਕਹਿੰਦੇ ਇਹ ਕੀ ਪੜ੍ਹਨੀ ਹੈ? ਮੈਂ ਕਿਹਾ ਵੀ ਇਹ ਪੰਜਾਬੀ, ਗੁਰਮੁਖੀ ਪੰਜਾਬੀ। ਤੂੰ ਸਿੱਖ ਬਣਨਾ ਹੈ?
ਪਾਕਿਸਤਾਨ ਦੇ ਵਿੱਚ ਬਹੁਤ ਘੱਟ ਲੋਕ ਨੇ ਜਿਹੜੇ ਪੰਜਾਬੀ ਬੋਲਦੇ ਨੇ। ਕੋਸ਼ਿਸ਼ ਕਰਦੇ ਨੇ ਉਰਦੂ ਬੋਲੀਏ ਜਾਂ ਫਿਰ ਇੰਗਲਿਸ਼ ਬੋਲੀਏ ਤਾਂ ਕਿ ਅਸੀਂ ਪੜ੍ਹੇ ਲਿਖੇ ਲੱਗੀਏ। ਪੰਜਾਬੀ ਬੋਲਣ ਵਾਲੇ ਨੂੰ ਇਸ ਤਰ੍ਹਾਂ ਡੀਗ੍ਰੇਡ ਕੀਤਾ ਜਾਂਦਾ ਹੈ, ਇਸ ਤਰ੍ਹਾਂ ਮਹਿਸੂਸ ਕਰਵਾਇਆ ਜਾਂਦਾ ਹੈ ਕਿ ਜਿਵੇਂ ਉਹ ਕੋਈ ਗੁਨਾਹ ਕਰ ਰਿਹਾ ਹੈ, ਜਿਵੇਂ ਉਹ ਕੋਈ ਬੜਾ ਗਲਤ ਕਰ ਰਿਹਾ ਹੈ, ਜਿਵੇਂ ਉਹ ਕੋਈ ਬੜਾ ਜਾਹਲ ਲੱਗੇਗਾ, ਤੇ ਲੋਕ ਪੰਜਾਬੀ ਬੋਲਣਾ ਛੱਡਦੇ ਜਾ ਰਹੇ ਨੇ। ਪਾਕਿਸਤਾਨ ਦੀ ਮੁਸਲਮਾਨ ਲੜਕੀ ਚੜ੍ਹਦੇ ਪੰਜਾਬ ਦੇ ਵਿੱਚ ਇੱਕ ਇੰਟਰਵਿਊ ਦੇ ਰਹੀ ਏ ਤੇ ਉਹ ਦੱਸ ਰਹੀ ਏ ਕਿ ਜਦੋਂ ਇਹ ਪੰਜਾਬੀ ਬੋਲਦੀ ਸੀ ਜਾਂ ਪੰਜਾਬੀ ਗੁਰਮੁਖੀ ਸਿੱਖਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਘਰ ਵਾਲਿਆਂ ਦਾ ਕੀ ਰਵੱਈਆ ਸੀ, ਘਰ ਦੇ ਲੋਕ ਕੀ ਕਹਿੰਦੇ ਸਨ, ਅੱਜ ਦੀ ਵੀਡੀਓ 'ਚ ਦੇਖਾਂਗੇ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। One two three ਗੋ।
ਲਹਿੰਦੇ ਪੰਜਾਬ ਦੀ ਗੱਲ ਕਰੀਏ ਤਾਂ ਬਹੁਤ ਹੀ ਮਾੜਾ ਹਾਲ ਪੰਜਾਬੀ ਦਾ ਇੱਧਰ ਵੀ, ਜਾਂ ਬੋਲਣਾ ਤਾਂ ਇੱਥੇ ਬੜਾ ਉਹ ਸ਼ਰਮ ਮਹਿਸੂਸ ਕੀਤੀ ਜਾਂਦੀ, ਜੇ ਅਸੀਂ ਪੰਜਾਬੀ ਬੋਲਾਂਗੇ ਤਾਂ ਅਸੀਂ ਜਾਹਿਲ ਲੱਗਾਂਗੇ, ਅਨਪੜ੍ਹ। ਮੈਂ ਜਦ ਪੰਜਾਬੀ ਪੜ੍ਹੀ, ਮੈਨੂੰ ਇੰਨੀ ਸੋ- ਉਹਦੇ ਅੱਖਰ ਹੀ ਇੰਨੇ ਸੋਹਣੇ ਲੱਗੇ ਪੜ੍ਹਨ 'ਚ, ਲਿਖਣ 'ਚ ਮੈਨੂੰ, ਤੇ ਮੈਂ ਉਹਨੂੰ ਪੜ੍ਹਿਆ।
ਤੁਹਾਡੇ ਚਾਚਾ ਜੀ ਨੇ ਕਿਤੇ ਦੇਖ ਲਿਆ ਤੁਸੀਂ ਕਿਤਾਬ ਪੜ੍ਹ ਰਹੇ ਸੀ, ਉਹ ਕਹਿੰਦੇ ਵੀ ਇਹ ਤਾਂ ਇਹ ਕੀ ਹੈ?
ਮੈਂ ਬੈਠੀ, ਅਚਾਨਕ ਤੇ ਉਹ ਆਏ, ਕਹਿੰਦੇ ਇਹ ਕੀ ਪੜ੍ਹਨੀ ਹੈ? ਮੈਂ ਕਿਹਾ ਵੀ ਇਹ ਪੰਜਾਬੀ, ਗੁਰਮੁਖੀ ਪੰਜਾਬੀ। ਤੂੰ ਸਿੱਖ ਬਣਨਾ ਹੈ?
ਅੱਛਾ, ਤੁਸੀਂ ਪੰਜਾ ਸਾਹਿਬ ਗਏ ਸੀਗੇ ਤੇ ਉੱਥੇ ਉਹ ਬੜਾ ਕਮਾਲ ਦਾ ਤੁਹਾਡਾ ਤਜਰਬਾ ਹੋਇਆ, ਪੰਜਾ ਸਾਹਿਬ ਦੀ ਉਹ ਕਹਾਣੀ ਸੁਣਾਓ ਸਾਨੂੰ।
ਮੇਰਾ ਜੀ ਕੀਤਾ ਕਿ ਨਾ ਅ, ਅੰਦਰ ਜਾਈਏ, ਗੁਰਦੁਆਰਾ ਸਾਹਿਬ ਦੇਖੀਏ। ਮੈਨੂੰ ਕੋਈ ਨਹੀਂ ਉਹ ਫੀਲ ਹੋਇਆ ਵੀ ਜਿਵੇਂ ਸਾਡੇ ਮੁਸਲਮਾਨ ਕਹਿ ਦਿੰਦੇ ਹੁੰਦੇ ਨਾ ਵੀ ਨਹੀਂ, ਉਹਨਾਂ ਅੱਗੇ ਮੱਥਾ ਨਹੀਂ ਟੇਕਣਾ ਚਾਹੀਦਾ, ਏਦਾਂ ਜਾਣਾ ਨਹੀਂ ਚਾਹੀਦਾ। ਪ੍ਰਸ਼ਾਦ ਲਿਆ, ਮੈਨੂੰ ਬੜਾ ਮੈਨੂੰ ਬੜੀ ਖੁਸ਼ੀ ਹੋਈ, ਮੇਰੀ ਫੈਮਿਲੀ ਵੀ ਨਾਲ ਸੀ ਤੇ ਬੜਾ ਸਕੂਨ ਜਿਹਾ ਉੱਥੋਂ ਮਿਲਿਆ। ਆਉਣ ਨੂੰ ਜੀ ਨਹੀਂ ਸੀ ਕਰਦਾ ਮੇਰਾ ਉੱਥੋਂ ਵੈਸੇ।
ਤੂਤਾਂ ਵਾਲਾ ਖੂਹ ਪੜ੍ਹਿਆ ਤੁਸੀਂ, ਉਹਦੇ ਬਾਰੇ ਦੱਸੋ ਮਾੜਾ ਜਿਹਾ, ਕਿਵੇਂ ਲੱਗਿਆ ਸਾਰਾ ਕੁਝ?
ਬੰਦਾ ਇੱਕ ਵਾਰੀ ਪੜ੍ਹ ਕੇ ਨਾ ਸੋਚਦਾ ਵੀ ਐਡਾ ਸਾਡਾ ਪੰਜਾਬ ਤੇ ਐਡੀ ਸਾਂਝ ਪਹਿਲਾਂ ਲੋਕਾਂ 'ਚ ਸੀਗੀ, ਤੇ ਹੁਣ ਅੱਜ ਦੇ ਟਾਈਮ 'ਚ ਤਾਂ ਆਪਾਂ ਇੱਕ ਬੋਲੀ ਪਿੱਛੇ ਕਹਿ ਦਿੰਦੇ ਆ ਵੀ ਨਹੀਂ, ਇਹ ਤਾਂ ਸਿੱਖਾਂ ਦੀ ਬੋਲੀ ਹੈ ਤੇ ਅਸੀਂ ਪੜਾਂਗੇ, ਸਿੱਖਾਂਗੇ ਤੇ ਸਾਨੂੰ ਫਰਕ ਪਊਗਾ।
ਮੈਂ اک ਵਾਰ ਨਾ ਪਿਛਲੀ ਵਾਰ ਜਦੋਂ ਲਾਹੌਰ ਗਿਆ ਸੀਗਾ ਤੇ ਮੈਨੂੰ ਬੰਦੇ ਪੁੱਛਦੇ ਸੀ, "ਆਪ ਕਹਾਂ ਸੇ ਆਏ ਹੈਂ?" ਮੈਂ ਕਿਹਾ, ਤੂੰ ਐਂ ਕਰ, ਇੱਕ ਸੋਟਾ ਲੈ ਕੇ ਮੇਰੇ ਸਿਰ 'ਚ ਮਾਰ, ਇੱਕ ਆਪਣੇ 'ਚ ਮਾਰ ਲੈ, ਫਿਰ ਪਤਾ ਲੱਗੇਗਾ ਵੀ ਕਹਾਂ ਸੇ ਆਏ ਹੈਂ।
ਇਹ ਤਾਂ ਹੈ ਚੀਜ਼ ਵੀ ਹੁਣ ਅਸੀਂ ਪੰਜਾਬੀ ਨੂੰ ਵੀ ਦਿਖਾਵਾ ਕਰ ਰਹੇ ਹਾਂ ਵੀ ਜੀ ਅਸੀਂ ਪੰਜਾਬੀ ਬੋਲ ਰਹੇ ਹਾਂ। ਸਾਨੂੰ ਸ਼ੁਰੂਆਤ ਆਪਣੇ ਘਰ ਤੋਂ ਕਰਨੀ ਚਾਹੀਦੀ ਹੈ ਵੀ ਸਾਡੇ ਬੱਚੇ ਵੀ ਪੰਜਾਬੀ ਬੋਲਣ।
ਤੁਹਾਡੇ ਕਿੰਨੇ ਕੁ ਰਿਸ਼ਤੇਦਾਰਾਂ ਨੂੰ ਜਾਂ ਤੁਹਾਡੇ ਜਾਣਕਾਰਾਂ ਨੂੰ ਪਤਾ ਲੱਗ ਗਿਆ ਕਿ ਤੁਸੀਂ ਮਤਲਬ ਕਿ ਬਹੁਤ ਵੱਡਾ ਗੁਨਾਹ ਕਰ ਚੁੱਕੇ ਹੈ, ਪੰਜਾਬੀ ਸਿੱਖ ਚੁੱਕੇ ਹੈ, ਸਿੱਖਾਂ ਦੀ ਬੋਲੀ?
ਪਹਿਲੀ ਗੱਲ ਤਾਂ ਮੈਂ ਜਦੋਂ ਆਪਣੇ ਘਰੇ ਸਿੱਖ ਰਹੀ ਸੀਗੀ, ਜਦੋਂ ਅੱਖਰ ਮੈਂ ਕਾਪੀ ਦੇ ਉੱਪਰ, ਤਾਂ ਮੇਰੀ ਅੰਮੀ ਨੇ ਦੇਖ ਕੇ ਮੈਨੂੰ ਕਿਹਾ, ਕਹਿੰਦੀ ਵੀ ਤੂੰ ਹਿੰਦੂਆਂ ਦੀ ਬੋਲੀ ਫੜ ਲਈ ਹੁਣ, ਤੂੰ ਇਹ ਸਿੱਖੇਂਗੀ ਹੁਣ। ਸਾਡੇ ਆ ਲੋਕਾਂ ਨੂੰ ਇੱਥੇ ਬੈਠਿਆਂ ਨੂੰ ਹੀ ਡਰ ਆ ਵੀ ਅਸੀਂ ਇਹ ਬੋਲੀ ਕਿਵੇਂ ਬੋਲ ਲਈਏ।
ਦੇਸ ਪੰਜਾਬ ਬਹੁਤ ਬੜਾ ਹੈ, ਦਿੱਲੀ ਤੇ ਲੈ ਕੇ ਇਸਲਾਮਾਬਾਦ ਤੱਕ, ਕਦੇ ਸਾਰਾ ਦੇਸ ਪੰਜਾਬ ਤਾ। ਤੇ ਪੰਜਾਬ ਦੀਆਂ ਬਹੁਤ ਸਾਰੀਆਂ ਬੋਲੀਆਂ, ਤੀਹ ਤੇ ਵੱਧ ਲਹਿਜੇ ਹੈ, ਚੜ੍ਹਦਾ ਪੰਜਾਬ ਹੈ, ਲਹਿੰਦਾ ਪੰਜਾਬ ਹੈ। ਪਰ ਸਭ ਤੋਂ ਬੜਾ ਮਸਲਾ ਹੈ ਕਿ ਪੰਜਾਬੀ ਬੋਲੀ ਅੱਜ ਕੇ ਸਮੇਂ ਕੇ ਵਿੱਚ ਵੰਡੀ ਗਈ ਹੈ। ਹਿੰਦੂਆਂ ਕੀ ਬੋਲੀ ਹਿੰਦੀ ਹੈ, ਮੁਸਲਮਾਨਾਂ ਕੀ ਉਰਦੂ ਹੈ ਤੇ ਸਿੱਖਾਂ ਦੀ ਬੋਲੀ ਅੰਗਰੇਜ਼ੀ ਬਣੀ ਵੀ ਹੈ। ਸੋ ਤਰਾਸਦੀ ਹੈ ਹਮਾਰੀ ਕਿ ਹਮੇਂ ਕਦੇ ਵੀ ਪੰਜਾਬੀ ਨੂੰ ਆਪਣੀ ਮਾਂ ਬੋਲੀ ਨਹੀਂ ਸਮਝਿਆ। ਜੇ ਹਮੇਂ ਦੱਖਣ ਕੇ ਵਿੱਚ ਜਾਏਂਗੇ, ਕੇਰਲਾ ਕੇ ਵਿੱਚ, ਤਾਮਿਲਨਾਡੂ ਕੇ ਵਿੱਚ, ਕਿਤੇ ਵੀ, ਤਾਂ ਉੱਥੇ ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ, ਉਹਨਾਂ ਕੀ ਬੋਲੀ ਜਿਹੜੀ ਹੈਗੀ ਹੈ, ਤਾਮਿਲਾਂ ਕੀ ਤਾਮਿਲ ਹੈ, ਮਲਿਆਲੀਆਂ ਕੀ ਮਲਿਆਲਮ ਹੈ। ਪਰ ਪੰਜਾਬ ਕੇ ਵਿੱਚ ਜੇ ਲਹਿੰਦੇ ਪੰਜਾਬ ਕੇ ਵਿੱਚ ਚਲੇ ਜਾਓ ਤਾਂ ਉਹ ਕਹਿ ਰਹੇ ਹੈ ਕਿ ਹਮਾਰੀ ਬੋਲੀ ਤਾਂ ਉਰਦੂ ਹੈ, ਕਿਉਂਕਿ ਹਮੇਂ ਮੁਸਲਮਾਨ ਹੈ। ਤੇ ਬਹੁਤ ਬੜੀ ਇੱਕ ਸਮੱਸਿਆ ਪੈਦਾ ਹੋ ਗਈ ਹੈ ਪੰਜਾਬੀ ਕੇ ਵਿੱਚ, ਬੋਲੀ ਕੇ, ਲਿਪੀਆਂ ਕੇ ਬੜੇ ਝਗੜੇ ਹੈ। ਪਰ ਅੱਜ ਮਾਂ ਬੋਲੀ ਪੰਜਾਬੀ ਦੀਆਂ ਬਾਤਾਂ, ਜਿਸ ਤਰ੍ਹਾਂ ਮੈਂ ਬਾਤ ਕਰ ਰਿਹਾ ਥਾ ਵੀ ਦਿੱਲੀ ਤੇ ਲੈ ਕੇ ਇਸਲਾਮਾਬਾਦ ਤੱਕ ਦੇ ਪੰਜਾਬ ਤਾ, ਅੱਜ ਵੀ ਹੈਗਾ ਪਰ ਬੜੀਆਂ ਵੰਡੀਆਂ। ਅੱਜ ਇਸਲਾਮਾਬਾਦ ਤੇ ਪੰਜਾਬੀ ਕੀਆਂ ਬਾਤਾਂ ਸੁਣੇਂਗੇ। ਉੱਥੇ ਇੱਕ ਬੀਬੀ ਹੈ ਰਿਸ਼ਮਾ ਸ਼ਾਫੀ, ਉਹਨਾਂ ਨੇ ਪੰਜਾਬੀ ਸਿੱਖੀ ਗੁਰਮੁਖੀ, ਤੇ ਗੁਰਮੁਖੀ ਕੇ ਬਾਰੇ ਮੈਂ ਕਿਹਾ ਜਾ ਲਹਿੰਦੇ ਪੰਜਾਬ ਕੇ ਵਿੱਚ ਕਿ ਸਿੱਖਾਂ ਕੀ ਬੋਲੀ ਹੈ। ਸੋ ਉਹ ਸਾਰੀਆਂ ਚੀਜ਼ਾਂ ਅੱਜ ਜਿਹੜਾ ਹੈਗਾ ਆਪਾਂ ਉਹਨਾਂ ਤੇ ਜਾਣੇਂਗੇ। ਰਿਸ਼ਮਾ ਸ਼ਾਫੀ ਜੀ, ਅਸਲਾਮ ਅਲੈਕਮ।
ਵਾਲੇਕੁਮ ਅਸਲਾਮ ਜੀ।
ਕੀ ਹਾਲ ਨੇ ਤੁਹਾਡੇ?
ਮੈਂ ਠੀਕ ਠਾਕ, ਵਧੀਆ, ਤੁਸੀਂ ਸੁਣਾਓ ਕਿੱਦਾਂ?
ਬਹੁਤ ਵਧੀਆ। ਅੱਛਾ, ਕਿਵੇਂ ਲੱਗਦਾ, ਜਿਵੇਂ ਮੈਂ ਗੱਲ ਕਰ ਰਿਹਾ ਸੀਗਾ ਪੰਜਾਬੀ ਦੀ, ਤੇ ਵੀ ਆਪਣੀ ਪੰਜਾਬੀ ਹੁਣ ਕਈ ਤਰ੍ਹਾਂ ਦੀ ਹੈ, ਵੀ ਹਿੰਦੂਆਂ 'ਚ ਅਲੱਗ ਹੈ, ਮੁਸਲਮਾਨਾਂ ਦੀ ਅਲੱਗ ਹੈ, ਸਿੱਖਾਂ ਦੀ ਅਲੱਗ ਹੈ। ਤੁਹਾਨੂੰ ਕਿਵੇਂ ਲੱਗਦਾ ਸਾਰਾ ਕੁਝ?
ਪੰਜਾਬੀ ਤਾਂ ਦੇਖੋ ਹੈ ਤਾਂ ਪੰਜਾਬੀ ਹੈ, ਪਰ ਹੁਣ ਆਪਾਂ ਸਾਡੇ ਕਈ ਲੋਕ ਹੁਣ ਪੰਜਾਬੀ ਤੋਂ ਵੀ ਦੂਰ ਹੋ ਗਏ ਨੇ। ਕਿ ਪੰਜਾਬੀ, ਕਈ ਤਾਂ ਪੰਜਾਬੀ ਨੂੰ ਸਮਝਦੇ ਵੀ ਸਾਡੀ ਬੋਲੀ ਮੁਸਲਮਾਨਾਂ ਦੀ ਹੈ ਹੀ ਨਹੀਂ। ਤੇ ਇੱਧਰ ਜੇ ਲਹਿੰਦੇ ਪੰਜਾਬ ਦੀ ਗੱਲ ਕਰੀਏ ਤਾਂ ਬਹੁਤ ਹੀ ਮਾੜਾ ਹਾਲ ਪੰਜਾਬੀ ਦਾ ਇੱਧਰ ਵੀ। ਤੇ ਲਿਖਣ ਪੜ੍ਹਨ ਤਾਂ ਬਿਲਕੁਲ ਹੈ ਹੀ ਨਹੀਂ ਤੇ ਬੋਲਣਾ ਤਾਂ ਬਹੁਤ ਦੂਰ ਦੀ ਗੱਲ ਆ ਵੀ ਬਹੁਤ ਘੱਟ ਲੋਕ ਨੇ ਜਿਹੜੇ ਪੰਜਾਬੀ ਨੂੰ ਜਾਣਦੇ ਜਾਂ ਬੋਲਦੇ ਨੇ, ਜਾਂ ਬੋਲਣਾ ਤਾਂ ਇੱਥੇ ਬੜਾ ਉਹ ਸ਼ਰਮ ਮਹਿਸੂਸ ਕੀਤੀ ਜਾਂਦੀ ਜੇ ਅਸੀਂ ਪੰਜਾਬੀ ਬੋਲਾਂਗੇ ਤਾਂ ਅਸੀਂ ਜਾਹਿਲ ਲੱਗਾਂਗੇ, ਅਨਪੜ੍ਹ।
ਹੂੰ ਅੱਛਾ, ਤੁਸੀਂ ਇਸਲਾਮਾਬਾਦ 'ਚ ਰਹਿੰਦੇ ਹੋ, ਪਾਕਿਸਤਾਨ ਦਾ ਨਹੀਂ ਵੱਡਾ ਸ਼ਹਿਰ ਹੈ, ਰਾਜਧਾਨੀ ਹੈ। ਇੱਥੇ ਤੁਸੀਂ ਜਦੋਂ ਬਾਜ਼ਾਰ ਜਾਂਦੇ ਹੋ, ਉੱਥੇ ਬੰਦੇ ਬੋਲਦੇ ਆ ਕੋਈ ਪੰਜਾਬੀ? ਜਿਹੜਾ ਪੰਜਾਬੀ ਹੁੰਦਾ ਉਹ ਬੋਲਦਾ ਪੰਜਾਬੀ ਕਿ ਨਹੀਂ?
ਉਰਦੂ ਹੀ। ਇੱਕ ਤਾਂ ਪਤਾ ਚੱਲ ਜਾਂਦਾ ਬੰਦੇ ਤੋਂ ਦੇਖਣ ਤੋਂ ਵੀ ਹੈਗਾ ਤਾਂ ਪੰਜਾਬੀ ਹੈ, ਪਰ ਉਹਨੇ ਬੋਲਣੀ ਉਰਦੂ। ਬੀਬੀਆਂ ਨਾਲ ਗੱਲ ਕਰਨੀ ਆ ਨੇ, ਤੇ ਮੈਂ ਤਾਂ ਇੱਥੇ ਕਦੇ ਬਹੁਤ ਹੀ ਘੱਟ ਦੇਖਿਆ ਵੀ ਜਿਹੜਾ ਪੰਜਾਬੀ ਬੰਦਾ ਪੰਜਾਬੀ ਬੋਲ ਰਿਹਾ ਹੋਵੇ, ਉਹਨੇ ਉਰਦੂ 'ਚ ਹੀ
ਬੋਲਣਾ ਸਾਰਾ ਕੁਝ। ਅੱਛਾ, ਤੁਸੀਂ ਜਿਹੜਾ ਹੈਗਾ ਪੰਜਾਬੀ ਦਾ ਜਿਹੜਾ ਖਾਸ ਕਰਕੇ ਗੁਰਮੁਖੀ ਸਿੱਖੀ ਹੈ ਤੇ ਉਹ ਬੜਾ ਦਿਲਚਸਪ ਹੈ ਤੇ ਹੈਰਾਨੀ ਵਾਲਾ ਵੀ ਹੈ, ਇੱਕ ਇਸਲਾਮਾਬਾਦ ਦੀ ਕੁੜੀ ਨੇ ਗੁਰਮੁਖੀ ਸਿੱਖੀ, ਉਹਦੇ ਵੱਲ ਕਿਵੇਂ, ਉਹ ਕਹਾਣੀ ਸੁਣਾਓ ਸਾਨੂੰ ਸਾਰੀ।
ਮੈਂ ਜਿੱਥੋਂ ਮੈਨੂੰ ਸ਼ੌਕ ਹੋਇਆ ਪੰਜਾਬੀ ਸਿੱਖਣ ਦਾ, ਆਪਣੇ ਇੱਧਰੋਂ ਚੜ੍ਹਦੇ ਪੰਜਾਬ ਤੋਂ ਇੱਕ ਵੀਰਾ ਸੀਗਾ, ਟਿਕਟੌਕ ਤੇ ਉਹਨਾਂ ਨੇ ਕੋਈ ਵੀਡੀਓ ਪਾਈ ਏਦਾਂ ਨਾ, ਗੁਰਮੁਖੀ ਲਿਖੀ ਹੋਈ ਸੀ ਤੇ ਕਿਸੇ ਨੇ ਕਹਿ ਦਿੱਤਾ ਜੀ ਇਹ ਤਾਂ ਹਿੰਦੀ ਆ। ਉਦੋਂ ਮੈਂ ਵੀ ਸਮਝਦੀ ਸੀ ਕਿ ਇਹ ਹਿੰਦੀ ਆ, ਪਤਾ ਨਹੀਂ ਸੀਗਾ ਤੇ ਹੌਲੀ ਹੌਲੀ ਸ਼ੁਰੂ ਹੋਈ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਭੈਣੇ ਪੰਜਾਬੀ ਹੈ, ਇਹ ਗੁਰਮੁਖੀ ਨਹੀਂ, ਉਹ ਹਿੰਦੀ ਨਹੀਂ ਗੀ, ਪੰਜਾਬੀ ਹੈ, ਇਹ ਗੁਰਮੁਖੀ ਪੰਜਾਬੀ ਹੈ।
ਜੀ। ਜੀ।
ਤਾਂ ਫਿਰ ਮੈਂ ਉਹਨਾਂ ਨੂੰ ਕਿਹਾ ਸਿਖਾਓ ਤੁਸੀਂ, ਮੈਂ ਸਿੱਖਣਾ ਚਾਹੁੰਦੀ ਹਾਂ। ਉਹਨਾਂ ਨੇ ਮੈਨੂੰ ਚਾਰ ਚਾਰ ਅੱਖਰ ਕਰਕੇ ਰੋਜ਼ ਉਹ ਮੈਨੂੰ ਸਿਖਾਉਂਦੇ ਹੁੰਦੇ ਸੀ ਤੇ ਮੈਂ ਉਹਨਾਂ ਨੂੰ ਜ਼ੁਬਾਨੀ ਸੁਣਾਉਣੇ, ਲਿਖ ਕੇ ਵੀ ਦਿਖਾਉਂਦੀ ਹੁੰਦੀ ਸੀਗੀ।
ਜੀ।
ਉਦੋਂ ਫਿਰ ਮੈਂ ਬਹੁਤ ਛੇਤੀ ਸਿੱਖੀ ਪੰਜਾਬੀ, ਮੈਂ ਬਹੁਤ ਛੇਤੀ ਸਿੱਖੀ। ਤੇ ਜੇ ਕਈ ਉਹਨਾਂ ਕੋਲ ਸੁਣੀ ਦਾ, ਕਹਿੰਦੇ ਨਹੀਂ ਨਹੀਂ ਗੁਰਮੁਖੀ ਤਾਂ ਬਹੁਤ ਔਖੀ ਹੈ, ਤਾਂ ਬਹੁਤ ਔਖਾ ਕੰਮ ਆ ਇਹਨੂੰ ਸਿੱਖਣਾ। ਤੇ ਮੈਂ ਉਹਨਾਂ ਤੋਂ ਸਿੱਖੀ, ਬਹੁਤ ਜਲਦੀ ਸਿੱਖੀ, ਮੈਨੂੰ ਉਹਨਾਂ ਨੇ ਸਿਖਾਈ ਫਿਰ। ਤੇ ਉਦੋਂ ਸ਼ੌਕ ਹੋ ਗਿਆ ਕਿ ਮੈਂ ਸਿੱਖੀ ਆ ਤੇ ਇਹਦੇ ਚ ਮੈਂ ਮੈਨੂੰ ਸ਼ੌਕ ਹੋਇਆ ਵੀ ਮੈਂ ਕਿਤਾਬਾਂ ਵੀ ਪੜ੍ਹਾਂ ਗੁਰਮੁਖੀ ਵਿੱਚ। ਫਿਰ ਮੈਂ ਇੱਕ ਦੋ ਕਿਤਾਬਾਂ ਪੜ੍ਹੀਆਂ ਵੀ ਨੇ।
ਜੀ ਜੀ। ਅੱਛਾ, ਤੁਸੀਂ ਗੁਰਮੁਖੀ ਮਤਲਬ ਕਿ ਕਿੰਨੇ ਕੁ ਦਿਨਾਂ 'ਚ ਸਿੱਖ ਗਏ ਸੀਗੇ, ਕਿੰਨਾ ਕੁ ਸਮਾਂ ਲੱਗਿਆ ਕੁੱਲ?
ਮੈਂ ਪ੍ਰੋਪਰ ਟਾਈਮ ਦਿੰਦੀ ਤਾਂ ਮੈਨੂੰ ਲੱਗਦਾ ਮੈਂ ਇੱਕ ਮਹੀਨੇ 'ਚ ਹੀ ਸਿੱਖ ਜਾਣਾ ਸੀ, ਤੇ ਮੈਨੂੰ ਦੋ ਕੁ ਮਹੀਨੇ ਲੱਗੇ ਸਿੱਖਣ 'ਚ।
ਤੇ ਕਹਿ ਸਕਦੇ ਹਾਂ ਕਿ ਤੁਸੀਂ ਸਿੱਖਾਂ ਦੀ ਬੋਲੀ ਸਿੱਖੀ।
ਹਾਂਜੀ, ਸਿੱਖਾਂ ਦੀ ਬੋਲੀ ਸਿੱਖ ਲਈ ਮੈਂ।
ਸੋ ਪਰਲੇ ਪੰਜਾਬ 'ਚ ਤਾਂ ਬੜਾ ਉਹ ਹੈ ਨਾ, ਤੁਸੀਂ ਮੈਨੂੰ ਗੱਲ ਸੁਣਾ ਰਹੇ ਸੀ ਇੱਕ ਦਿਨ, ਤੁਸੀਂ ਕਹਿ ਰਹੇ ਸੀ ਇੱਕ ਦਿਨ ਫੋਨ ਤੇ ਗੱਲ ਹੋ ਰਹੀ ਸੀ ਕਿ ਤੁਹਾਨੂੰ ਇੱਕ ਮਾਸਟਰ ਜੀ ਸਕੂਲ 'ਚ ਪੜ੍ਹਾਉਂਦੇ ਸੀ, ਉਹ ਪੰਜਾਬੀ 'ਚ ਬੋਲਿਆ ਕਰਦੇ ਸੀ।
ਹਾਂਜੀ,
ਉਹਨਾਂ ਬਾਰੇ ਦੱਸੋ।
ਪੜ੍ਹਾਉਂدے نہیں آ پنجابی چ، اوہناں نے فیر تھوڑا بہت پڑھا دیندے سیگے۔ ਕਈ ਤਾਂ ਨਹੀਂ ਵੀ ਬੱਚੇ ਪੜ੍ਹਨਾ ਚਾਹੁੰਦੇ، ਕਿਉਂਕਿ ਹੁਣ ਏਦਾਂ ਹੋ ਗਿਆ ਇੱਧਰ ਸਿਸਟਮ ਕਿ ਜੇ ਸਕੂਲ 'ਚ ਟੀਚਰਾਂ ਦਾ ਨੇ ਤਾਂ ਬੋਲਣਾ ਦੂਰ ਆ, ਬੱਚਿਆਂ ਨੂੰ ਵੀ ਨਹੀਂ ਬੋਲਣ ਦਿੱਤੀ ਜਾਂਦੀ, ਫਾਈਨ ਹੋ ਜਾਂਦਾ ਇਹਦੇ ਤੇ। ਹੁਣ ਤਾਂ ਉਹ ਚੀਜ਼ ਨਹੀਂ ਰਹੀ ਵੀ। ਉਹ ਪਿੰਡ 'ਚ ਛੋਟਾ ਜਿਹਾ ਸਕੂਲ ਸੀਗਾ ਤੇ ਉਹ ਪੜ੍ਹਾਉਂਦੇ ਹੁੰਦੇ ਸੀਗੇ ਸਾਰਾ ਨਾ ਬੋਲਣਾ।
ਜੀ।
ਅੱਜ ਕੱਲ ਦੇ ਜਿਹੜੇ ਟੀਚਰ ਨੇ, ਉਹ ਉਰਦੂ ਸਪੀਕਿੰਗ ਨੇ, ਉਰਦੂ ਦੇ ਵਿੱਚ ਹੀ ਸਾਰਾ ਕੁਝ ਬੱਚਿਆਂ ਨੂੰ ਪੜ੍ਹਾਉਂਦੇ। ਉਹ ਪੰਜਾਬੀ 'ਚ ਸਾਨੂੰ ਪੜ੍ਹਾਉਂਦੇ ਹੁੰਦੇ ਸੀਗੇ।
ਅੱਛਾ, ਇਹ ਤਾਂ ਬਹੁਤ ਕਮਾਲ ਹੈ।
ਪੰਜਾਬੀ।
ਅੱਛਾ, ਤੁਸੀਂ ਪੰਜਾਬੀ ਦੀਆਂ ਕਿਤਾਬਾਂ ਵੀ ਪੜ੍ਹੀਆਂ। ਤੁਸੀਂ ਗਲ ਕਰ ਰਹੇ ਸੀ, ਤੁਹਾਡੇ ਚਾਚਾ ਜੀ ਨੇ ਇੱਕ ਦਿਨ ਦੇਖ ਲਿਆ ਤੁਸੀਂ ਕਿਤਾਬ ਪੜ੍ਹ ਰਹੇ ਸੀ, ਉਹ ਕਹਿੰਦੇ ਵੀ ਇਹ ਤਾਂ ਇਹ ਕੀ ਹੈ?
ਮੈਂ ਇੱਕ ਦਿਨ ਪੜ੍ਹ ਰਹੀ ਸੀਗੀ ਉਹੀ ਕਿਤਾਬ, ਤਖ਼ਤ ਲਾਹੌਰ ਦੇ ਬੂਹੇ ਤੇ, ਮੈਂ ਉਹੀ ਪੜ੍ਹ ਰਹੀ ਸੀਗੀ ਕਿਤਾਬ, ਤੇ ਇੱਕ ਮੈਂ ਬੈਠੀ ਅਚਾਨਕ ਤੇ ਉਹ ਆਏ, ਕਹਿੰਦੇ, "ਇਹ ਕੀ ਪੜ੍ਹ ਰਹੀ ਹੈ?" ਮੈਂ ਕਿਹਾ ਵੀ ਇਹ ਪੰਜਾਬੀ, ਗੁਰਮੁਖੀ ਪੰਜਾਬੀ। "ਤੂੰ ਸਿੱਖ ਬਣਨਾ ਹੈ?" ਮੈਂ ਤਾਂ ਬੜੀ ਹੈਰਾਨ, ਨਹੀਂ ਨਹੀਂ, ਇਹ ਤਾਂ ਇੱਕ ਬੋਲੀ ਹੈ ਪੰਜਾਬੀ, ਆਪਾਂ ਪੰਜਾਬੀ ਬੋਲਦੇ ਵੀ ਹਾਂ ਤੇ ਇਹਦੇ ਨਾਲ, ਪੜ੍ਹਨ ਨਾਲ, ਸਿੱਖਣ ਨਾਲ ਜਾਂ ਬੋਲਣ ਨਾਲ ਆਪਾਂ ਸਿੱਖ ਥੋੜ੍ਹੀ ਹੋ ਜਾਂਦੇ।
ਇੱਧਰ ਕਿੰਨੇ ਮੁਸਲਮਾਨ ਹੈ ਜਿਹੜੇ ਪੰਜਾਬੀ ਪੜ੍ਹਦੇ ਆ, ਮਲੇਰਕੋਟਲਾ ਜਿਵੇਂ, ਤੇ ਉਹਨੂੰ ਪਾਕਿਸਤਾਨ ਹੀ ਕਹਿੰਦੇ ਆ ਮਿੰਨੀ, ਉੱਥੇ ਸਾਰੇ ਮੁਸਲਮਾਨ ਗੁਰਮੁਖੀ ਪੜ੍ਹਦੇ ਆ, ਉਹ ਤਾਂ ਸਿੱਖ ਬਣੇ ਨਹੀਂ ਕੋਈ।
ਹਾਂ ਜੀ, ਇਹ ਦੇਖੋ ਹੁਣ ਸੋਚ ਦੀ ਗੱਲ ਆ ਵੀ ਹੁਣ ਇੱਧਰ ਦੇ ਲੋਕਾਂ ਨੇ ਇਹ ਚੀਜ਼ ਸੋਚ ਲਈ ਵੀ ਅਸੀਂ ਪਾਕਿਸਤਾਨ 'ਚ ਰਹਿੰਦੇ ਹਾਂ ਤੇ ਅਸੀਂ ਸਿਰਫ ਉਰਦੂ ਬੋਲਾਂਗੇ, ਪੜ੍ਹਾਂਗੇ ਜਾਂ ਅਰਬੀ, ਤੇ ਅਸੀਂ ਮੁਸਲਮਾਨ ਹਾਂ। ਜੇ ਅਸੀਂ ਪੰਜਾਬੀ ਗੁਰਮੁਖੀ ਬੋਲਾਂਗੇ, ਸਿੱਖਾਂਗੇ, ਪੜ੍ਹਾਂਗੇ ਤੇ ਸਾਨੂੰ ਲੋਕ ਕਹਿਣਗੇ ਵੀ ਇਹ ਸਿੱਖ ਹੋ ਗਏ ਨੇ, ਇਹ ਸਿੱਖਾਂ ਦੀ ਬੋਲੀ ਬੋਲਦੇ ਨੇ।
ਤੁਹਾਡੇ ਇੱਕ ਦਿਨ ਹੋਰ ਰਿਸ਼ਤੇਦਾਰ ਆਏ ਸੀਗੇ, ਉਹ ਕੁੜੀਆਂ, ਤੁਹਾਨੂੰ ਤੂਤਾਂ ਵਾਲਾ ਖੂਹ ਪੜ੍ਹਿਆ ਨਾ ਤੁਸੀਂ?
ਹਾਂ ਜੀ, ਮੈਂ ਉਹ ਪੜ੍ਹਦੀ ਪਈ ਸੀਗੀ ਤੇ ਉਹ ਆਈਆਂ, ਮੈਨੂੰ ਕਹਿੰਦੀਆਂ, ਉਰਦੂ 'ਚ ਬੋਲਿਆ ਉਹਨਾਂ ਨੇ, ਉਰਦੂ ਸਪੀਕਿੰਗ ਹੀ ਨੇ, ਹੈ ਤਾਂ ਪੰਜਾਬੀ ਨੇ, ਚਲੋ ਮਾਂ ਬਾਪ ਨੇ ਉਰਦੂ ਸਿਖਾ ਕੇ ਉਰਦੂ ਵਾਲਾ ਹੀ ਬਣਾ ਦਿੱਤਾ। ਉਹ ਮੈਨੂੰ ਦੇਖ ਕੇ ਬੁੱਕ ਕਹਿੰਦੇ ਕਿ "ਇਹ ਹਿੰਦੀ ਹਮੇਂ ਵੀ ਸਿਖਾਓ।" ਮੈਂ, ਗੱਲ ਤਾਂ ਇਹ ਵੀ ਇਹ ਹਿੰਦੀ ਨਹੀਂ ਹੈਗੀ, ਇਹ ਪੰਜਾਬੀ, ਗੁਰਮੁਖੀ ਪੰਜਾਬੀ ਹੈ। ਕਹਿੰਦੇ ਵੀ ਇਹ ਅਸੀਂ, ਫਿਰ ਮੈਂ ਕਿਹਾ ਸਿੱਖ ਸਕਦੇ ਹੋ ਤੁਸੀਂ, ਜੇ ਇੰਟਰਸਟ ਹੈ ਤਾਂ ਸਿੱਖੋ ਜ਼ਰੂਰ। ਤੇ ਫਿਰ ਇੱਕ ਬੋਲੀ, ਕਹਿੰਦੀ ਜੇ ਅਸੀਂ ਗੁਰਮੁਖੀ ਇਹਨੂੰ ਸਿੱਖ ਲਈਏ, ਪੜ੍ਹੀਏ, ਤਾਂ ਲੋਕ ਸਾਨੂੰ ਕਿਤੇ ਕਹਿ ਤਾਂ ਨਹੀਂ ਦੇਣਗੇ ਵੀ ਇਹ ਤਾਂ ਸਿੱਖਾਂ ਦੀ ਬੋਲੀ ਹੈ, ਸਿੱਖਾਂ ਦੀ ਬੋਲੀ ਪੜ੍ਹਦੇ ਹੋ? ਮੈਂ ਕਿਹਾ ਵੀ ਨਹੀਂ, ਇਹ ਤਾਂ ਸਾਡੇ, ਅਸੀਂ ਤਾਂ ਅੱਜ ਪੜ੍ਹਨ ਲੱਗੇ ਆਂ ਕਿ ਵੀ ਕੱਲੀ ਗੁਰੂ ਉਹਨਾਂ ਦੀ ਸਿੱਖਾਂ ਦੀ ਬੋਲੀ ਨਹੀਂ ਹੈ, ਸਾਡੇ ਬਾਬਿਆਂ ਨੇ ਪੰਜਾਬੀ 'ਚ ਲਿਖਿਆ ਨੇ, ਲਿਖੀ ਆ ਪੰਜਾਬੀ ਉਹਨਾਂ ਨੇ। ਇਹ ਹੁਣ ਦੀ ਜਨਰੇਸ਼ਨ ਨੂੰ ਨਹੀਂ ਪਤਾ ਵੀ ਸਾਡੇ ਬਾਬਿਆਂ ਨੇ ਵੀ ਪੰਜਾਬੀ ਵੀ ਲਿਖੀ ਹੋਈ ਆ ਪਹਿਲਾਂ ਵੀ।
ਅਸੀਂ ਤਾਂ جدوں ایدھر ਜਿਵੇਂ ਗੁਰੂ ਗ੍ਰੰਥ ਸਾਹਿਬ ਹੈ, ਸਿੱਖਾਂ ਦੀ ਜਿਹੜੀ ਹੈਗੀ ਹੈ ਸਰਬੋਤਮ ਇੱਕ ਰਚਨਾ, ਤੇ ਉਹਦੇ 'ਚ ਬਾਬਾ ਫਰੀਦ ਜੀ ਹੈ ਤੇ ਅਸੀਂ ਉਹਨਾਂ ਨੂੰ ਮੱਥਾ ਟੇਕਦੇ ਹਾਂ ਜਦੋਂ ਬਾਣੀ ਨੂੰ, ਤੇ ਬਾਬਾ ਫਰੀਦ ਜੀ ਮੁਸਲਮਾਨ ਨੇ, ਅਸੀਂ ਉਹਨਾਂ ਦੇ ਕਲਾਮ ਨੂੰ ਮੱਥਾ ਟੇਕਦੇ ਹਾਂ, ਉਹਨਾਂ ਦੀ ਬਾਣੀ ਨੂੰ। ਮੇਰੇ ਖਿਆਲ 'ਚ ਪਰਲੇ ਪੰਜਾਬ 'ਚ ਕਿਸੇ ਨੂੰ ਨਹੀਂ ਪਤਾ ਹੋਣਾ ਵਿਰਲਿਆਂ ਨੂੰ ਕਿ ਉੱਥੇ ਬਾਬਾ ਫਰੀਦ ਜੀ ਦੀ ਬਾਣੀ ਹੈ, ਸਿੱਖ ਉਹਨੂੰ ਮੱਥਾ ਟੇਕਦੇ ਆ, ਮੁਸਲਮਾਨ ਬਾਬੇ ਦੀ ਬਾਣੀ ਨੂੰ।
ਮੇਰਾ ਨਹੀਂ ਖਿਆਲ ਕਿ ਇਹ ਚੀਜ਼ ਲੋਕਾਂ ਨੂੰ ਪਤਾ ਵੀ ਬਾਬਾ ਜੀ ਦੀ ਗੁਰਬਾਣੀ 'ਚ ਵੀ ਉਹਨਾਂ ਦਾ ਜ਼ਿਕਰ ਹੋਇਆ, ਮੱਥਾ ਟੇਕਦੇ ਨੇ। ਇਹ ਚੀਜ਼ ਵੀ ਇੱਥੇ ਬਹੁਤ ਹੀ ਘੱਟ, ਮੈਂ ਕਹਿੰਦੀ ਵੀ ਪਤਾ ਹੀ ਨਹੀਂ ਹੋਣੀ।
ਤੁਸੀਂ ਉਹਨਾਂ ਨੂੰ ਦੱਸਿਓ ਕਿ ਉਹ ਰੋਜ਼ ਸਾਡੇ ਮੁਸਲਮਾਨ ਬਾਬਾ ਜੀ ਉਹਨਾਂ ਨੂੰ ਮੱਥਾ ਟੇਕਦੇ ਨੇ ਸਿੱਖ, ਵੀ ਉਹਨਾਂ ਦਾ ਤਾਂ ਕੋਈ ਨੁਕਸਾਨ ਨਹੀਂ ਹੋਇਆ ਤੇ ਤੁਹਾਡਾ ਧਰਮ ਦਾ ਵੀ ਕੁਝ ਨਹੀਂ ਨੁਕਸਾਨ ਹੋਏਗਾ ਜੇ ਤੁਸੀਂ ਪੰਜਾਬੀ ਪੜ੍ਹੋਗੇ।
ਮੈਂ ਤਾਂ ਬਲਕਿ ਚਾਹੁੰਦੀ ਹਾਂ ਵੀ ਜਿੰਨੇ ਜਿਹੜਾ ਜਿਹੜਾ ਜਿਹਨੂੰ ਸ਼ੌਕ ਹੈ ਉਹ ਸਿੱਖਣ, ਮੈਂ ਸਿਖਾ ਦਿੰਦੀ ਹਾਂ। ਮੈਂ ਤਾਂ ਕਹਿੰਦੀ ਹੁੰਦੀ ਹਾਂ ਮੈਂ ਮੇਰੇ ਤੋਂ ਸਿੱਖੋ ਜ਼ਰੂਰ।
ਤੂਤਾਂ ਵਾਲਾ ਖੂਹ ਪੜ੍ਹਿਆ ਤੁਸੀਂ, ਉਹਦੇ ਬਾਰੇ ਦੱਸੋ ਮਾੜਾ ਜਿਹਾ ਕਿਵੇਂ ਲੱਗਿਆ ਸਾਰਾ ਕੁਝ?
ਤੂਤਾਂ ਵਾਲਾ ਖੂਹ ਮੈਨੂੰ ਬੜੀ ਵਧੀਆ ਲੱਗੀ। ਮੈਂ ਪ- ਤੁਸੀਂ ਇੱਕ ਤੁਹਾਡੀ ਕਿਤਾਬ 'ਚ ਵੀ ਜ਼ਿਕਰ ਸੀਗਾ ਤਖਤ ਲਾਹੌਰ ਦੇ ਬੂਹੇ ਤੇ, ਉਦੋਂ ਸੀ ਮੈਨੂੰ ਵੀ ਮੈਂ ਇਹ ਵਾਲੀ ਕਿਤਾਬ ਵੀ ਪੜ੍ਹਾਂ, ਖੈਰ ਉਹ ਵੀ ਮੇਰੇ ਤੱਕ ਪਹੁੰਚ ਗਈ, ਮੈਂ ਪੜ੍ਹੀ, ਉਹਦੇ 'ਚ ਬੜੀ ਵਧੀਆ ਲੱਗੀ ਸਟੋਰੀ, ਜਿਹੜਾ ਪੰਜਾਬ ਆਪਣਾ ਜਿਵੇਂ ਸੀਗਾ ਸਾਰਾ ਹਨਾ ਤੇ ਮੁਸਲਮਾਨ ਜਾਂ ਸਿੱਖ ਕਿਵੇਂ ਇਕੱਠੇ ਰਹਿੰਦੇ ਸੀਗੇ, ਚਿਰਾਗ ਦੀਨ, ਚੰਦਾ ਸਿੰਘ,
ਜੀ, ਚੰਦਾ ਸਿੰਘ,
ਚੰਨ ਸਿੰਘ ਸਾਰੇ ਦਾ ਬਾਬਾ ਕਾਲੀ, ਜਿਹੜੀਆਂ ਸਟੋਰੀਆਂ ਸਾਰੀਆਂ ਦੱਸਦਾ ਬੰਦਾ ਇੱਕ ਵਾਰੀ ਪੜ੍ਹ ਕੇ ਨਾ ਸੋਚਦਾ ਵੀ ਐਡਾ ਸਾਡਾ ਪੰਜਾਬ ਤੇ ਐਡੀ ਸਾਂਝ ਪਹਿਲਾਂ ਲੋਕਾਂ 'ਚ ਸੀਗੀ ਤੇ ਹੁਣ ਅੱਜ ਦੇ ਟਾਈਮ 'ਚ ਤਾਂ ਆਪਾਂ ਇੱਕ ਬੋਲੀ ਪਿੱਛੇ ਕਹਿ ਦਿੰਦੇ ਆ ਵੀ ਨਹੀਂ ਇਹ ਤਾਂ ਸਿੱਖਾਂ ਦੀ ਬੋਲੀ ਹੈ ਤੇ ਅਸੀਂ ਪੜਾਂਗੇ ਸਿੱਖਾਂਗੇ ਤੇ ਸਾਨੂੰ ਫਰਕ ਪਊਗਾ।
ਅੱਛਾ, ਤੁਸੀਂ ਪੰਜਾ ਸਾਹਿਬ ਗਏ ਸੀਗੇ ਤੇ ਉੱਥੇ ਉਹ ਬੜਾ ਕਮਾਲ ਦਾ ਤੁਹਾਡਾ ਤਜਰਬਾ ਹੋਇਆ, ਪੰਜਾ ਸਾਹਿਬ ਦੀ ਉਹ ਕਹਾਣੀ ਸੁਣਾਓ ਸਾਨੂੰ।
ਹਾਂਜੀ, ਮੈਂ ਪੰਜਾ ਸਾਹਿਬ ਗਈ ਸੀਗੀ ਪਹਿਲੀ ਵਾਰ, ਤਾਂ ਮੇਰਾ ਜੀ ਕੀਤਾ ਵੀ ਮੈਂ ਕੋਲੋਂ ਹੀ ਲੰਘੇ ਸੀਗੇ, ਗੁਰਦੁਆਰਾ ਸਾਹਿਬ ਕੋਲੋਂ ਕੋਲੋਂ ਹੀ ਲੰਘ ਰਹੇ ਸੀਗੇ, ਮੇਰਾ ਜੀ ਕੀਤਾ ਕਿ ਨਾ ਅੰਦਰ ਜਾਈਏ ਗੁਰਦੁਆਰਾ ਸਾਹਿਬ ਦੇਖੀਏ।
ਜੀ। ਜੀ।
ਤੇ ਨਾਲ ਜਿਹੜੇ ਸੀਗੇ ਤੇ ਉਹਨਾਂ ਨੇ ਕਿਹਾ ਕਿ ਨਹੀਂ ਨਹੀਂ ਇਹ ਤਾਂ ਜਿਹੜਾ ਗੁਰੂ ਘਰ ਆ ਵੀ ਇਹ ਤਾਂ ਸਿੱਖਾਂ ਦਾ ਗਾ, ਜੇ ਅਸੀਂ ਜਾਵਾਂਗੇ ਤਾਂ ਉਹ ਆਪਾਂ ਨੂੰ ਵੀ ਮਾੜਾ ਚੰਗਾ ਬੋਲਣਗੇ ਵੀ ਤੁਸੀਂ ਮੁਸਲਮਾਨ ਇੱਥੇ ਕੀ ਕਰਨ ਆਏ ਹੋ, ਕਿਵੇਂ ਆ ਗਏ ਹੋ। ਉਦੋਂ ਮੈਂ ਨਾ ਬੜਾ ਸੋਚਿਆ ਵੀ ਅੱਛਾ ਕੀ ਪਤਾ ਏਦਾਂ ਹੁੰਦਾ ਹੋਵੇ। ਜਦੋਂ ਮੈਂ ਹੁਣ ਵਿਸਾਖੀ ਤੇ ਗਈ ਹਾਂ ਤੇ ਮੇਰਾ ਬੜਾ ਹੀ ਮਨ ਖੁਸ਼ ਹੋਇਆ, ਮੈਂ ਕਿਹਾ ਵੀ ਇੱਥੇ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈ, ਬੜਾ ਉਹ ਕੋਈ ਵੀ ਨਹੀਂ ਰੋਕਦਾ। ਵੀ ਮੈਨੂੰ ਉਦੋਂ ਨਹੀਂ ਸੀ ਪਤਾ ਵੀ ਸਿੱਖਾਂ ਦੇ ਗੁਰਦੁਆਰੇ 'ਚ ਕੋਈ ਵੀ ਜਾ ਸਕਦਾ, ਕਿਸੇ ਨੂੰ ਰੋਕ ਟੋਕ ਨਹੀਂ। ਜਦੋਂ ਮੈਂ ਉੱਥੇ ਗਈ ਦੇਖਿਆ ਸਭ ਤੇ ਬੜਾ ਮਨ ਨੂੰ ਖੁਸ਼ੀ ਜਿਹੀ ਹੋਈ, ਉੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਇਹ ਤਾਂ ਸਾਡੇ ਲੋਕ ਹਲੇ ਵੀ ਇੱਥੇ ਸੋਚਦੇ ਨੇ ਵੀ ਅਹ ਅਸੀਂ ਗੁਰਦੁਆਰੇ 'ਚ ਉੱਥੇ ਨਹੀਂ ਜਾ ਸਕਦੇ, ਉਹ ਸਿੱਖਾਂ ਦਾ ਤੇ ਉਹ ਸਾਨੂੰ ਮਨਾ ਕਰਨਗੇ ਜਾਂ ਸਾਨੂੰ ਲੜਨਗੇ।
تسیں اوتھے اپنا ਕੜਾਹ ਵੀ ਦੇਗ ਵੀ ਲਈ ਸੀ، ਕੜਾਹ ਵੀ ਮੇਰੇ ਖਿਆਲ ਛਕਿਆ ਸੀ ਤੁਸੀਂ, ਪ੍ਰਸ਼ਾਦ।
ਪਹਿਲੀ ਵਾਰ ਮੈਂ ਗਈ ਤੇ ਜਦੋਂ ਮੈਂ ਉੱਥੇ ਅੰਦਰ ਜਿੱਥੇ ਮੱਥਾ ਟੇਕਦੇ ਨੇ, ਮੈਂ ਮੈਨੂੰ ਕੋਈ ਨਹੀਂ ਉਹ ਫੀਲ ਹੋਇਆ ਵੀ ਜਿਵੇਂ ਸਾਡੇ ਮੁਸਲਮਾਨ ਕਹਿ ਦਿੰਦੇ ਹੁੰਦੇ ਨੇ ਵੀ ਨਹੀਂ, ਉਹਨਾਂ ਅੱਗੇ ਮੱਥਾ ਨਹੀਂ ਟੇਕਣਾ ਚਾਹੀਦਾ, ਏਦਾਂ ਜਾਣਾ ਨਹੀਂ ਚਾਹੀਦਾ। ਮੈਂ ਉਹ ਚੀਜ਼ ਨੂੰ ਬਿਲਕੁਲ ਵੀ ਨਹੀਂ ਕੀਤਾ ਵੀ ਨਹੀਂ, ਏਦਾਂ ਨਹੀਂ ਜਾਣਾ, ਸਾਡੇ 'ਚ ਫਰਕ ਆ, ਉਹਨਾਂ 'ਚ ਫਰਕ ਆ। ਮੈਂ ਗਈ ਹਾਂ, ਪ੍ਰਸ਼ਾਦ ਲਿਆ, ਮੈਨੂੰ ਬੜਾ ਮੈਨੂੰ ਬੜੀ ਖੁਸ਼ੀ ਹੋਈ, ਮੇਰੀ ਫੈਮਿਲੀ ਵੀ ਨਾਲ ਸੀ।
ਜੀ।
ਉੱਥੋਂ ਬਾਬਾ ਜੀ ਤੋਂ ਪ੍ਰਸ਼ਾਦ ਲਿਆ, ਉੱਥੇ ਮੈਂ ਕਾਫੀ ਦੇਰ ਬੈਠੇ ਰਹੇ ਅਸੀਂ ਤੇ ਬੜਾ ਸਕੂਨ ਜਿਹਾ ਉੱਥੋਂ ਮਿਲਿਆ। ਆਉਣ ਨੂੰ ਜੀਅ ਨਹੀਂ ਸੀ ਕਰਦਾ ਮੇਰਾ ਉੱਥੋਂ ਵੈਸੇ।
ਪੰਜਾ ਸਾਹਿਬ ਤੁਹਾਡੇ ਤੋਂ ਕਿੰਨੀ ਦੂਰ ਹੈ ਇਸਲਾਮਾਬਾਦ ਤੋਂ?
ਸਾਨੂੰ ਇੱਥੋਂ ਮੇਰਾ ਖਿਆਲ ਹੈ ਤਕਰੀਬਨ ਡੇਢ ਕੁ ਘੰਟਾ ਲੱਗ ਜਾਂਦਾ ਪੰਜਾ ਸਾਹਿਬ ਨੂੰ।
ਮਤਲਬ ਕਿ ਬਹੁਤੀ ਦੂਰ ਨਹੀਂ, ਸੱਤਰ ਅੱਸੀ ਕਿਲੋਮੀਟਰ ਹੋਏਗਾ ਮੇਰੇ ਖਿਆਲ ਹੈ।
ਨਹੀਂ।
ਮੈਂ ਨਾ ਕੱਲ੍ਹ ਪਰਸੋਂ ਇੱਕ ਵੀਡੀਓ ਦੇਖ ਰਿਹਾ ਸੀਗਾ, ਬੀਬੀ ਹੈ ਤੁਹਾਡੇ ਉਧਰ ਵਾਲੀ ਨਸੀਬੋ ਲਾਲ ਗਾਉਂਦੀ ਹੈ ਨਾ ਜਿਹੜੀ, ਉਹ ਲੰਡਨ ਗਈ ਹੋਈ ਹੈ ਤੇ ਬੀਬੀ ਉੱਥੇ ਗਾ ਰਹੀ, ਸ਼ਾਇਦ ਸਾਊਥ ਹਾਲ 'ਚ ਹੈ, ਉੱਥੇ ਕੋਈ ਪੰਜਾਬੀਆਂ ਦਾ ਇਕੱਠ ਹੋਇਆ ਵਾ ਤੇ ਉਹ ਉੱਥੇ ਗਾਉਂਦੀ ਹੈ ਸਟੇਜ 'ਤੇ। ਤੇ ਉੱਥੇ ਨਾ ਬੀਬੀ ਸੁਨੰਦਾ ਸ਼ਰਮਾ ਜਿਹੜੀ ਇੱਧਰਲੇ ਪੰਜਾਬ 'ਚੋਂ ਹੈ, ਉਹ ਸਟੇਜ 'ਤੇ ਜਾ ਕੇ ਚੜ੍ਹ ਜਾਂਦੀ ਹੈ ਕਿ ਮੈਨੂੰ ਬਹੁਤ ਚੰਗੇ ਲੱਗਦੇ ਹੈ ਨਸੀਬੋ ਲਾਲ, ਗਾਉਂਦੇ ਹੈ ਤੇ ਬੜੇ ਪਿਆਰੇ ਹੈ। ਤੇ ਉਹ ਪੰਜਾਬੀ 'ਚ ਗੱਲ ਕਰ ਰਹੀ ਹੈ ਤੇ ਨਸੀਬੋ ਲਾਲ ਕੀ ਕਹਿ ਰਹੀ ਹੈ, ਇਹ ਬਹੁਤ ਅੱਛਾ ਲਗਾ ਕਿ ਆਪ ਇੱਧਰ ਆਏ ਹੈ, ਬਹੁਤ ਹੀ ਬੜੀਆ ਹੈ। ਤੇ ਮੈਂ ਕਿਹਾ ਕਮਾਲ ਹੈ ਵੀ ਪੰਜਾਬੀ ਦੇ ਸਿਰ 'ਤੇ ਰੋਟੀਆਂ ਖਾਂਦੇ ਹੈ, ਪੰਜਾਬੀ ਦੇ ਸਿਰ 'ਤੇ ਤੁਸੀਂ ਲੰਡਨ 'ਚ ਗਏ ਹੈ। ਤੇ ਉਹਨੇ ਜਦੇ ਬਦਲ ਲਿਆ ਆਪਣਾ ਸਾਰਾ ਕੁਛ ਹੀ।
ਹਾਂਜੀ, ਇਹੀ ਨਾ ਸਾਡੇ ਜਿਹੜੇ ਇੱਧਰ ਦੇ ਕਲਾਕਾਰ, ਤੁਹਾਡੇ ਵਾਲੇ ਫਿਰ ਵੀ ਪੰਜਾਬੀ 'ਚ, ਚਲੋ ਪੰਜਾਬੀ ਇੱਕ ਬੋਲਦੇ ਨੇ, ਪੰਜਾਬੀ 'ਚ ਫਿਲਮਾਂ ਬਣਾਉਂਦੇ ਨੇ, ਹਨਾ, ਸਾਰਾ ਕੁਛ। ਸਾਡੇ ਵਾਲੇ ਇਹ ਆ ਵੀ ਪੰਜਾਬੀ 'ਚ ਗੱਲ ਕਰਨਾ ਸਹੀ ਨਹੀਂ ਸਮਝਦੇ। ਉਹ ਕਹਿੰਦੇ ਵੀ ਅਸੀਂ ਵੱਡੇ ਕਲਾਕਾਰ ਹਾਂ, ਵੀ ਅਸੀਂ ਉਰਦੂ 'ਚ ਹੀ ਗੱਲ ਕਰਨਾ ਪਸੰਦ ਕਰਦੇ। ਤੁਹਾਡੀ ਗੱਲ ਤਰ੍ਹਾਂ ਵੀ ਕਮਾ ਕਮਾਇਆ ਅਸੀਂ ਪੰਜਾਬੀ ਦੇ ਸਿਰ ਤੋਂ, ਖਾ ਰਹੇ ਹਾਂ ਪੰਜਾਬੀ ਦੇ ਸਿਰ ਤੋਂ, ਜੇ ਸਾਡਾ ਨਾਮ ਆ ਤਾਂ ਪੰਜਾਬੀ ਦੇ ਸਿਰ ਤੋਂ ਆ, ਪੰਜਾਬੀ ਕਰਕੇ ਆ, ਅਸੀਂ ਪੰਜਾਬੀ ਹੋਣ ਕਰਕੇ ਇੰਨੇ ਫੇਮਸ ਆ। ਫਿਰ ਵੀ ਇਹ ਕਿਤੇ ਨਾ ਕਿਤੇ ਲਿਆ ਕੇ ਵੀ ਆਪਣੇ ਜਿਹੜੇ ਇੱਧਰ ਦੇ ਕਲਾਕਾਰ ਨੇ, ਉਹ ਪੰਜਾਬੀ ਨੂੰ ਅਹ ਪਿੱਛੇ ਛੱਡ ਦਿੰਦੇ ਨੇ ਤੇ ਉਰਦੂ ਨੂੰ ਪਹਿਲ ਦਿੰਦੇ ਨੇ।
ਮੈਂ ਤਾਂ ਕਹਿੰਦਾ ਵੀ ਜੇ ਤੁਹਾਨੂੰ ਜ਼ਿਆਦਾ ਚੱਕਰ ਹੈ, ਨਸੀਬੋ ਲਾਲ ਹੈ, ਆਰਿਫ ਲੋਹਾਰ, ਉਹ ਜਿਹੜਾ ਜੁਗਨੀ ਵਾਲਾ, ਮੈਂ ਇੱਕ ਦਿਨ ਦੇਖਿਆ ਉਹ ਕਿਸੇ ਇਕੱਠ 'ਚ ਪਤਾ ਕੀ ਕਹਿ ਰਿਹਾ ਸੀਗਾ, ਉਹ ਪਹਿਲਾਂ ਜੁਗਨੀ ਗਾਉਂਦਾ ਪਿਆ ਸੀ ਤੇ ਜਦੋਂ ਫਿਰ ਲੋਕਾਂ ਦਾ ਇਕੱਠ ਸੀ ਨਾ, ਉਹਨਾਂ ਵੱਲੋਂ ਮਾਈਕ ਕਰਕੇ ਕਹਿੰਦਾ ਆਪ ਮੇਰੇ ਸਾਥ ਗਾਏਂਗੇ। ਮੈਂ ਕਿਹਾ ਆਹ ਤਾਂ ਕਮਾਲ ਹੈ। ਮੈਂ ਕਿਹਾ ਇਹਨਾਂ ਨੂੰ ਕਹਿਣਾ ਚਾਹੀਦਾ, ਸਾਨੂੰ ਇਹਨਾਂ ਨੂੰ ਕਹਿਣਾ ਚਾਹੀਦਾ ਕਿ ਤੁਸੀਂ ਨਾ ਉਰਦੂ 'ਚ ਗਾਇਆ ਕਰੋ, ਕੋਈ ਪੰਜਾਬੀ 'ਚ ਤੁਹਾਨੂੰ ਬਹੁਤ ਚੱਕਰ ਪੈਂਦਾ, ਤੁਸੀਂ ਉੱਥੋਂ ਪੈਸੇ ਕਮਾਓ, ਚੰਗੀ ਗੱਲ ਹੈ, ਕਾਹਨੂੰ ਫਿਰ ਪੰਜਾਬੀ 'ਚ ਗਾਉਂਦੇ ਹੋ। ਇਹ ਤਾਂ ਬੜਾ ਕਮਾਲ ਹੈ ਨਾ, ਪੰਜਾਬੀ ਦੇ ਸਿਰ 'ਤੇ ਗੱਡੀਆਂ 'ਚ ਘੁੰਮਦੇ ਆ, ਪੰਜਾਬੀ ਦੇ ਸਿਰ 'ਤੇ ਕਰੋੜਾਂ ਦੇ ਮਾਲਕ ਹੈ, ਤੇ ਜਦੋਂ ਬੋਲਣ ਦੀ ਗੱਲ ਆਉਂਦੀ ਹੈ ਤਾਂ ਉਰਦੂ ਬੋਲਦੇ ਆ।
ਬੋਲਣ ਦੀ ਸਹੀ ਗੱਲ ਹੈ ਵੀ ਜਦੋਂ ਬੋਲਣ ਦੀ ਗੱਲ ਆਉਂਦੀ ਉਦੋਂ ਆਪਾਂ ਪੰਜਾਬਣੀ ਭੁੱਲ ਜਾਂਦੇ। ਉਹ ਇੱਕ ਕਹਾਣ ਵੀ ਬਣਿਆ ਹੋਇਆ, ਕਹਿੰਦੇ ਨਾ ਵੀ ਆਪਣੀ ਮਾਂ ਨੂੰ ਪਿਆਰ ਕਰੋ ਤੇ ਦੂਜੇ ਦੀ ਮਾਂ ਦਾ ਸਤਿਕਾਰ ਕਰੋ।
ਬਿਲਕੁਲ।
ਹੁਣ ਇੱਧਰ ਇਹ ਇਹਦੀ ਮਾਂ ਨੂੰ ਪਿਆਰ ਕਰ ਰਹੇ ਆ ਤੇ ਆਪਣੀ ਮਾਂ ਨੂੰ ਤੇ ਸਤਿਕਾਰ ਦੇ ਵੀ ਨਹੀਂ ਰਹੇ ਅਸੀਂ।
ਹੂੰ। ਅੱਛਾ ਅੱਛਾ, ਇੱਕ ਚੀਜ਼ ਹੋਰ ਵੀ ਹੈ ਕਿ ਸਿੰਧ 'ਚ ਸਿੰਧੀ ਹੈ, ਬਲੋਚਿਸਤਾਨ 'ਚ ਬਲੋਚੀ ਹੈ ਤੇ ਸੂਬਾ ਸਰਹੱਦ 'ਚ ਪਸ਼ਤੋ ਹੈ ਤੇ ਪੰਜਾਬ 'ਚ ਉਰਦੂ ਹੈ, ਇਹ ਕੀ ਚੱਕਰ ਹੈ?
پنجاب 'ਚ ਉਰਦੂ, ਇਹਦਾ ਇਹ ਆ ਵੀ ਹੁਣ ਅੱਜ ਕੱਲ੍ਹ ਜਿਵੇਂ ਹੁਣ ਅਸੀਂ ਸਿੰਧ 'ਚ ਵੀ ਮੈਂ ਰਹਿ ਕੇ ਆਈ ਹੋਈ ਹਾਂ ਤੇ ਸਿੰਧ ਵਿੱਚ ਮੇਰਾ ਭਰਾ ਉਦੋਂ ਛੋਟਾ ਸੀਗਾ ਤੇ ਉਹਦਾ ਐਡਮਿਸ਼ਨ ਕਰਾਇਆ ਸਕੂਲ ਦੇ ਵਿੱਚ, ਸਿੰਧ ਦੇ ਸਕੂਲ ਦੇ, ਤੇ ਉੱਥੇ ਸਿੰਧੀ ਸੀਗੀ, ਸਿੰਧੀ ਪੜ੍ਹਾਉਂਦੇ ਸੀਗੇ। ਉਹਨਾਂ ਨੇ ਆਪਦੇ ਜਵਾਕਾਂ ਨੂੰ ਸਿੰਧੀ ਪੜ੍ਹਾਉਣੀ ਪੜ੍ਹਾਉਣੀ ਆ, ਲਾਜ਼ਮੀ ਆ, ਤੁਸੀਂ ਕੁਛ ਵੀ ਕਰ ਲਓ, ਉਰਦੂ ਪੜ੍ਹੋ, ਇੰਗਲਿਸ਼ ਪੜ੍ਹੋ, ਲੇਕਿਨ ਉਹਨਾਂ ਦਾ ਇਹ ਆ ਵੀ ਜਿਹੜੀ ਸਿੰਧੀ ਵੀ ਨਾਲ ਪੜ੍ਹਾਉ।
ਤੇ ਇਹ ਸੀ ਜੀ اج ਦੀ ਵੀਡੀਓ। ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਲੜਕੀ ਦੱਸ ਰਹੀ ਏ ਕਿ ਪੰਜਾਬੀ ਬੋਲਣ ਤੇ ਘਰ ਵਾਲੇ ਕਹਿੰਦੇ ਸਨ ਹੁਣ ਤੂੰ ਸਿੱਖ ਬਣੇਂਗੀ, ਤੇ ਪੰਜਾ ਸਾਹਿਬ ਗਈ ਤੇ ਕਹਿੰਦੀ ਬਹੁਤ ਜ਼ਿਆਦਾ ਸਕੂਨ ਮਿਲਿਆ, ਪੰਜਾ ਸਾਹਿਬ ਜਾ ਕੇ ਪ੍ਰਸ਼ਾਦਾ ਵੀ ਲਿਆ, ਪ੍ਰਸ਼ਾਦਾ ਲੈ ਕੇ ਛਕਿਆ ਵੀ ਤੇ ਬਹੁਤ ਜ਼ਿਆਦਾ ਖੁਸ਼ੀ ਹੋਈ, ਪੂਰੀ ਫੈਮਿਲੀ ਦੇ ਨਾਲ ਗਈ। ਤੇ ਪੰਜਾਬੀ ਗੁਰਮੁਖੀ ਜਦੋਂ ਸਿੱਖ ਰਹੀ ਸਾਂ ਤੇ ਘਰ ਦੇ ਕਹਿੰਦੇ ਤੂੰ ਹੁਣ ਸਿੱਖ ਬਣੇਂਗੀ। ਇਸ ਤਰ੍ਹਾਂ ਦੀ ਸੋਚ ਪੈਦਾ ਹੋ ਗਈ ਏ ਕਿ ਪੰਜਾਬੀ ਸਿਰਫ ਸਿੱਖ ਬੋਲਦੇ ਨੇ ਤੇ ਸਾਡੀ ਜ਼ਬਾਨ ਤੇ ਉਰਦੂ ਏ। ਇਸ ਤਰ੍ਹਾਂ ਦਾ ਸਾਡੇ ਅੰਦਰ ਇੱਕ ਫਰਕ ਆ ਚੁੱਕਿਆ ਹੈ। ਅਸੀਂ ਪੰਜਾਬੀ ਬੋਲਣ ਵਾਲੇ ਨੂੰ ਇਸ ਤਰ੍ਹਾਂ ਮਹਿਸੂਸ ਕਰਵਾਉਂਦੇ ਹਾਂ ਕਿ ਜਿਵੇਂ ਉਹ ਬਹੁਤ ਵੱਡਾ ਗੁਨਾਹ ਕਰ ਰਿਹਾ ਹੈ। ਪੰਜਾਬੀ ਤਾਂ ਬੋਲਣੀ ਨਹੀਂ ਚਾਹੀਦੀ। ਪਰ ਸਾਨੂੰ ਇਹ ਚੀਜ਼ ਦੇਖਣੀ ਚਾਹੀਦੀ ਏ ਕਿ ਸਾਡੇ ਵੱਡੇ ਪੰਜਾਬੀ ਬੋਲਦੇ ਰਹੇ, ਸਾਡੇ ਵੱਡਿਆਂ ਦਾ ਤਾਲੁਕ ਪੰਜਾਬ ਦੇ ਨਾਲ ਏ, ਅਸੀਂ ਇੱਕ ਪੰਜਾਬੀ ਕੌਮ ਆ, ਲੇਕਿਨ ਅਸੀਂ ਇਸ ਚੀਜ਼ ਨੂੰ ਭੁੱਲਦੇ ਜਾ ਰਹੇ ਹਾਂ, ਪਰ ਸਾਨੂੰ ਭੁੱਲਣਾ ਨਹੀਂ ਚਾਹੀਦਾ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।